ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਪਿੰਡ ਗੇਰਾ ਵਿੱਚ ਪਹੁੰਚਿਆ ਹੈਗਾ ਆ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦਾ ਹੈ। ਸੋ ਇਸ ਪਿੰਡ ਵਿੱਚ ਮੈਂ ਗਿਆ ਸੀ, ਮੈਂ ਇੱਥੇ ਇੱਕ ਖੂਹ ਦੇਖਿਆ ਔਰ ਪਿੰਡ ਵਾਸੀਆਂ ਮੁਤਾਬਕ ਇਹ ਜਿਹੜਾ ਖੂਹ ਹੈਗਾ ਵਾ, ਇਹ 150 ਸਾਲ ਕਰੀਬ ਜਿਹੜਾ ਪੁਰਾਣਾ ਹੈਗਾ ਆ। ਸੋ ਤੁਸੀਂ ਦੇਖ ਸਕਦੇ ਆ, ਅੱਜ ਵੀ ਇਹਦੀ ਜਿਹੜੀ ਮੌਣ ਆ ਉਹ ਦੇਖ ਸਕਦੇ ਆ, ਪਰ ਇਹਦਾ ਪਾਣੀ ਕਹਿੰਦੇ ਵੀ ਅੱਜ ਵੀ ਵਰਤਣਯੋਗ ਹੈ। ਔਰ ਲੋਕਾਂ ਨੇ ਕੀ ਕੀਤਾ ਹੈਗਾ ਵੀ ਜਿਹੜੇ ਪੁਰਾਣੇ ਸਮੇਂ 'ਚ ਜਿੱਦਾਂ ਪਾਣੀ ਕੱਢਦੇ ਹੁੰਦੇ ਸੀ, ਉੱਦਾਂ ਤਾਂ ਖੈਰ ਹੁਣ ਕੋਈ ਪਾਣੀ ਵਿੱਚੋਂ ਨਹੀਂ ਭਰਦਾ ਹੈਗਾ, ਪਰ ਲੋਕਾਂ ਨੇ ਆਪਣੇ ਜਿਹੜੇ ਟੁੱਲੂ ਪੰਪ ਹੈਗੇ ਆ, ਉਹ ਇਸ ਖੂਹ ਵਿੱਚ ਇਹ ਪਾਏ ਹੋਏ ਨੇ ਥੱਲੇ ਤੱਕ। ਔਰ ਮੈਂ ਤੁਹਾਨੂੰ ਦਿਖਾਉਣਾ ਹੈਗਾ ਵਾ, ਤੁਸੀਂ ਦੇਖਿਓ ਪਾਈਪਾਂ ਜਿਹੜੀਆਂ ਟੁੱਲੂ ਪੰਪ ਵੀ ਵਿੱਚ ਭਰਾਏ ਹੋਏ ਨੇ ਔਰ ਬਕਾਇਦਾ ਵਿੱਚੋਂ ਪਾਣੀ ਕੱਢਿਆ ਜਾ ਰਿਹਾ ਹੈਗਾ। ਔਰ ਇਸ ਖੂਹ ਦਾ ਕਹਿੰਦੇ ਪਾਣੀ ਅੱਜ ਵੀ ਜਿਹੜਾ ਮਿੱਠਾ ਆ ਅਤੇ ਇਹਦਾ TDS level ਜਿਹੜਾ ਉਹ ਅੱਜ ਵੀ ਉੱਦਾਂ ਦਾ ਉੱਦਾਂ ਹੀ ਆ। ਸੋ ਬੜਾ ਵਧੀਆ ਉਪਰਾਲਾ ਪਿੰਡ ਵਾਸੀਆਂ ਵੱਲੋਂ, ਔਰ ਕਿਉਂਕਿ ਸਾਡਾ ਜਿਹੜਾ ਵਿਰਸਾ ਹੈ ਉਹ ਅਲੋਪ ਹੁੰਦਾ ਜਾ ਰਿਹਾ ਹੈਗਾ ਆ। ਔਰ ਇਹਨਾਂ ਪਿੰਡ ਵਾਲਿਆਂ ਨੂੰ ਮੈਂ ਸ਼ਾਬਾਸ਼ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਅੱਜ ਵੀ ਜਿਹੜਾ ਇੱਦਾਂ ਦਾ ਇਹ ਵਿਰਸਾ ਆਪਣਾ ਪੁਰਾਣਾ ਸਾਂਭ ਕੇ ਰੱਖਿਆ ਹੈਗਾ, ਤਾਂ ਕਿ ਅਸੀਂ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਦੱਸ ਸਕੀਏ ਕਿ ਸਾਡਾ ਜਿਹੜਾ ਪੁਰਾਣਾ ਵਿਰਸਾ ਕਿਹੋ ਜਿਹਾ ਹੁੰਦਾ ਸੀਗਾ। ਸੋ ਤੁਸੀਂ ਦੇਖ ਸਕਦੇ ਆ ਕਿ ਖੂਹ ਬਹੁਤ ਜਿਹੜਾ ਇਹਦੀ ਦਿੱਖ ਪੁਰਾਤਨ ਹੈਗੀ ਆ ਔਰ ਸਾਨੂੰ ਸਾਰਿਆਂ ਨੂੰ ਅਜਿਹੇ ਜਿਹੜੇ ਖੂਹ ਆ ਉਹ ਸਾਂਭਣ ਦੀ ਲੋੜ ਹੈਗੀ ਆ। ਔਰ ਤੁਹਾਡੇ ਪਿੰਡਾਂ 'ਚ ਵੀ ਜੇ ਇੱਦਾਂ ਦੇ ਖੂਹ ਹੈਗੇ ਆ ਤੇ ਉਹਨਾਂ ਨੂੰ ਜ਼ਰੂਰ ਸਾਂਭਿਓ, ਤਾਂ ਕਿ ਆਪਾਂ ਆਉਣ ਵਾਲੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਦੱਸ ਸਕੀਏ ਕਿ ਇਹ ਸਾਡਾ ਪੁਰਾਤਨ ਵਿਰਸਾ। ਸੋ ਬੜੀ ਅੱਛੀ ਗੱਲ ਇਹ ਪਿੰਡ ਵਾਸੀਆਂ ਵਾਸਤੇ। ਔਰ ਤਾਂ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।